82 ਲੀਟਰ ਕੱਢ ਕੇ ਦੁੱਧ ਬਾਈ ਜੀ ਅੱਜ ਅਨਾਉਂਸ ਹੋ ਗਿਆ ਹੈ। ਇਹ Champion Preet tractor ਜੀ।
Preet tractor ਮੈਨਾ ਜੀ। ਪਿਛਲੇ ਸਾਲ ਵੀ ਆਪਣੀ ਗਾਂ ਹੀ ਫਸਟ ਆਈ ਸੀ ਦੁੱਧ 'ਚ, 74.5 ਕਿਲੋ ਦੁੱਧ ਦਿੱਤਾ ਸੀ, ਉਹਨੂੰ ਵੀ ਟਰੈਕਟਰ ਮਿਲਿਆ ਸੀ।
ਠੀਕ ਹੈ ਜੀ। ਮੰਨ ਲਾ ਤੁਸੀਂ ਆਪਣਾ ਰਿਕਾਰਡ ਆਪ ਹੀ ਤੋੜਿਆ ਹੈ।
ਆਪ ਹੀ ਤੋੜਿਆ ਜੀ।
ਚਲੋ ਬੜੀ ਖੁਸ਼ੀ ਦੀ ਗੱਲ ਹੈ ਬਾਈ ਜੀ। ਮੈਂ ਤੁਹਾਡਾ ਦੋਸਤ gurdeepmatouli ਤੇ ਅੱਜ ਆਪਾਂ ਪਹੁੰਚੇ ਹਾਂ PDFA ਮੇਲੇ ਦੇ ਵਿੱਚ। ਬਾਈ ਜੀ ਕੰਗ੍ਰੈਚੁਲੇਸ਼ਨ। ਇਹ ਵਧਾਈ ਕਿਹੜੀ ਚੀਜ਼ ਦੀ ਹੈ ਵੀ ਗਾਂ ਨੇ ਜਿਹੜਾ ਦੁੱਧ ਕੱਢਿਆ ਏ ਚੈਂਪੀਅਨ ਰਹੀ ਹੈ, ਤੇ ਆਪਾਂ ਬਾਈ ਤੋਂ ਜਾਣਦੇ ਹਾਂ ਵੀ ਇਹਦੀ ਬਰੀਡ ਕਿਹੜੀ ਹੈ, ਕਿਹੜੇ ਬੁੱਲ ਦੀ ਹੈ, ਬਾਕੀ ਹੋਰ ਜਾਣਕਾਰੀ ਲੈਣੇ ਆ। ਬਾਈ ਜੀ, ਜਿਹੜੀ ਆਪਣੀ HF ਗਾਂ ਹੈ, ਇਹਨੇ ਫਸਟ ਲੈਕਟੇਸ਼ਨ ਤੇ ਜਾਂ ਹੁਣ ਦੂਜੇ ਲੈਕਟੇਸ਼ਨ 'ਤੇ ਹੈ?
ਇਹ ਚੌਥੇ ਲੈਕਟੇਸ਼ਨ 'ਚ ਹੈ ਜੀ, ਚੌਥੇ ਸੂਏ ਆ ਤੇ ਇਹ ਆਪਣੇ ਫਾਰਮ ਦੀ ਜਿਹੜੀ 13ਵੀਂ 14ਵੀਂ ਜਨਰੇਸ਼ਨ ਦੇ ਵਿੱਚੋਂ ਗਾਂ ਹੈਗੀ ਹੈ।
ਠੀਕ ਹੈ ਜੀ।
ਤਾਂ ਇਹਨੇ ਇਸ ਮੇਲੇ ਦੇ ਉੱਪਰ 82 ਕਿਲੋ ਦੁੱਧ ਦੇ ਕੇ ਆਪਣੇ ਦੇਸ਼ ਦਾ ਪਹਿਲਾ ਨੰਬਰ ਲਿਆ ਹੈਗਾ ਤੇ ਆਪਣੇ ਦੇਸ਼ ਦਾ ਨਵਾਂ ਰਿਕਾਰਡ ਜਿਹੜਾ ਸੈੱਟ ਕੀਤਾ ਹੈਗਾ।
ਕਿਹੜੇ ਬੁੱਲ ਦੀ ਹੈ ਜੀ ਇਹ?
ਇਹ ਆਪਣੇ ਸਟ੍ਰਾਈਕਰ ਬੁੱਲ ਦੀ ਆ, ABS company ਦਾ ਜੀ।
ABS। ਬਹੁਤ ਵਧੀਆ ਰਿਕਾਰਡ ਹੈ ਜੀ। ਕਹਿਣਾ ਸੌਖਾ ਹੈ 82 ਲੀਟਰ ਦੁੱਧ, ਤੇ ਜਦੋਂ ਆਪਾਂ ਨੇ ਕਢਾਉਣਾ ਹੈ ਤੇ ਤਸੱਲੀਆਂ ਹੋ ਜਾਂਦੀਆਂ ਨੇ। ਉਹਦੇ ਬਾਰੇ ਬਾਈ ਜੀ ਤੁਹਾਨੂੰ ਕੀ ਫੀਲ ਹੋ ਰਿਹਾ ਹੈ ਵੀ ਉਹਦਾ ਜਿਹੜਾ ਪਿਛਲਾ ਜਿਹੜਾ ਤਜਰਬਾ ਹੈ ਤਾਂ ਤੁਸੀਂ ਸ਼ੇਅਰ ਕਰੋ।
ਦੇਖੋ, ਤਜਰਬੇ ਦੀ ਕੋਈ ਵੱਡੀ ਗੱਲ ਨਹੀਂ ਹੈਗੀ, ਤਜਰਬਾ ਹਰੇਕ ਫਾਰਮਰ ਕੋਲ ਹੈਗਾ। ਬਰੀਡ ਦਾ ਬਹੁਤ ਵੱਡਾ ਰੋਲ ਆ। ਸਾਡਾ ਜੈਨੇਟਿਕ ਬਹੁਤ ਪੁਰਾਣਾ, ਕਿਉਂਕਿ 27 ਸਾਲ ਹੋ ਗਏ ਆ ਫਾਰਮ ਸ਼ੁਰੂ ਕੀਤੇ ਨੂੰ, ਤੇ ਜਿਹੜੀਆਂ ਗਾਈਆਂ ਹੈਗੀਆਂ ਉਹ ਸਭ ਲਗਭਗ ਹਾਈ ਯੀਲਡਰ ਹੈਗੀਆਂ। ਸਾਨੂੰ ਉਹਨਾਂ ਵਿੱਚੋਂ ਇੱਕ ਅੱਧਾ ਐਨੀਮਲ ਸਿਲੈਕਟ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ। ਹਰ ਸਾਲ ਹੀ ਅਸੀਂ ਜਿਹੜੀ ਗਾਂ ਲੈ ਕੇ ਆਉਣੇ, ਬਦਲ ਕੇ ਲੈ ਕੇ ਆਉਣੇ ਆ, ਕਿਉਂਕਿ ਸਾਰਾ ਹਰਡ ਹੀ ਇੱਕ ਨਾਲ ਦਾ ਸੇਮ ਹੀ ਹੈ ਜੀ।
ਜਿਹੜੀਆਂ ਤੀਜੇ ਚੌਥੇ ਸੂਏ ਤੁਸੀਂ ਸੇਲ ਵੀ ਕਰਦੇ ਹੋ?
ਹਾਂ, ਬਿਲਕੁਲ ਕਰਦੇ ਨੇ,
ਜੇ ਕੋਈ ਭਰਾ ਤੁਹਾਡੇ ਤੋਂ ਜਾਣਕਾਰੀ ਲੈਣੀ ਚਾਹੁੰਦਾ ਤੇ ਉਹ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਸੰਪਰਕ ਕਰ ਸਕਦਾ ਜੀ।
82 ਲੀਟਰ ਕੱਢ ਕੇ ਦੁੱਧ ਬਾਈ ਜੀ ਅੱਜ ਅਨਾਉਂਸ ਹੋ ਗਿਆ ਹੈ ਤੇ ਇਹ ਚੈਂਪੀਅਨ ਬਣੀ ਹੈ ਤੇ preettractor ਜੀ।
Preet tractor ਮੈਨਾ ਜੀ।
ਠੀਕ ਹੈ ਜੀ।
ਪਿਛਲੇ ਸਾਲ ਵੀ ਆਪਣੀ ਗਾਂ ਹੀ ਫਸਟ ਆਈ ਸੀ ਦੁੱਧ 'ਚ, 74.5 ਕਿਲੋ ਦੁੱਧ ਦਿੱਤਾ ਸੀ, ਉਹਨੂੰ ਵੀ ਟਰੈਕਟਰ ਮਿਲਿਆ ਸੀ।
ਠੀਕ ਹੈ ਜੀ। ਮੰਨ ਲਾ ਤੁਸੀਂ ਆਪਣਾ ਰਿਕਾਰਡ ਆਪ ਹੀ ਤੋੜਿਆ ਹੈ।
ਆਪ ਹੀ ਤੋੜਿਆ ਜੀ।
ਚਲੋ ਬੜੀ ਖੁਸ਼ੀ ਦੀ ਗੱਲ ਹੈ ਬਾਈ ਜੀ। ਤੇ ਬਾਕੀ ਮਿਲਦੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ।